ਬਚਨ ਪੜ੍ਹਦੇ ਹਾਂ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਬੜੀ ਤਵੱਜੋ ਦੇ ਕੇ ਬੇਨਤੀ ਨੂੰ ਸਮਝਿਓ ਸਾਧ ਸੰਗਤ ਜੀ। ਮੈਂ ਜਿਹੜੀ ਵਿਚਾਰ ਆਪ ਜੀਆਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ ਵੀ ਅਸੀਂ ਇੱਕ ਅੱਧੀ ਪੰਕਤੀ ਨੂੰ ਲੈ ਕਰਕੇ ਸਿਧਾਂਤ ਸਮਝਣਾ ਚਾਹੁੰਦੇ ਹਾਂ, ਸਿਧਾਂਤ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ, ਪਰ ਸਿਧਾਂਤ ਸਪਸ਼ਟ ਨਹੀਂ ਹੁੰਦਾ, ਬਲਕਿ ਅਸੀਂ ਪੰਕਤੀਆਂ ਦੇ ਅਨਰਥ ਕਰ ਦਿੰਦੇ ਹਾਂ, ਅਰਥਾਂ ਦੇ ਅਨਰਥ ਕਰ ਦਿੰਦੇ ਹਾਂ। ਜਿਵੇਂ ਹੁਣ ਜਦੋਂ ਅਸੀਂ ਇਹ ਪੰਕਤੀਆਂ ਪੜ੍ਹੀਆਂ ਨਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਸਿਧਾਂਤ ਤੋਂ ਕੋਹਾਂ ਦੂਰ ਹੋ ਕਰਕੇ ਜਿਨ੍ਹਾਂ ਨੂੰ ਅਸੀਂ ਬ੍ਰਹਮ ਗਿਆਨੀ ਮੰਨ ਕੇ ਬੈਠੇ ਹਾਂ, ਖਿਮਾ ਕਰਨਾ, ਉਹਨਾਂ ਬ੍ਰਹਮ ਗਿਆਨੀਆਂ ਦੇ ਡੇਰਿਆਂ ਦੇ ਵਿੱਚ, ਭੋਰਿਆਂ ਦੇ ਵਿੱਚ ਕੀ ਕੁਝ ਵਾਪਰਦਾ ਹੈ, ਇਹ ਮੈਨੂੰ ਗੱਲ ਕਹਿਣ ਦੀ ਲੱਗਦਾ ਜ਼ਰੂਰਤ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਆ ਪਿਛਲੇਰੇ ਦਿਨੀਂ ਸੋ ਕਾਲਡ ਬ੍ਰਹਮ ਗਿਆਨੀ ਜਿਹੜਾ ਹੈ ਉਹ ਪ੍ਰਗਟ ਹੋਇਆ, ਉਹਦੇ ਕਾਰਨਾਮੇ ਜਿਹੜੇ ਨੇ ਉਹ ਜੱਗ ਜ਼ਾਹਰ ਹੋਏ। ਤੇ ਯਾਦ ਰੱਖਣਾ ਵੀ ਇਹ ਰੁਝਾਨ ਇੰਨਾ ਕੁ